ਸਾਰੇ ਵੀਰਾਂ ਨੂੰ ਪਿਆਰ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਮਾਸਟਰ ਫਾਰਮਿੰਗ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲੇ ਬਟਨ ਨੂੰ ਪ੍ਰੈਸ ਕਰਕੇ ਆਲ ਤੇ ਸੈੱਟ ਕਰ ਲਓ। ਤੇ ਜਿਹੜੇ ਵੀਰ ਫੇਸਬੁੱਕ ਤੇ ਵੀਡੀਓ ਵੇਖ ਰਹੇ, ਉਹ ਕਿਰਪਾ ਕਰਕੇ ਪੇਜ ਨੂੰ ਫੋਲੋ ਕਰ ਲਓ। ਤੇ ਦੋਸਤੋ, ਅੱਜ ਆਪਾਂ ਤਰਨਤਾਰਨ ਜ਼ਿਲ੍ਹੇ ਦੇ ਕਸਬਾ ਹਰੀਕੇ ਪੱਤਨ ਵਿਖੇ ਆਏ ਹਾਂ। ਇੱਥੇ ਦੋਸਤੋ, ਇੱਥੋਂ ਚੰਬਾ ਕਲਾਂ ਪਿੰਡ ਵਾਸਤੇ ਇੱਕ ਬਹੁਤ ਵੱਡਾ ਬੇੜਾ ਤਿਆਰ ਕੀਤਾ ਵਾ। ਇਹ ਦੋਸਤੋ, ਬੇੜਾ ਪੂਰੇ ਦਾ ਪੂਰਾ ਲੋਹੇ ਦਾ ਬਣਿਆ ਹੋਇਆ ਵਾ ਤੇ ਇਹ ਚੰਬਾ ਕਲਾਂ ਦੇ ਦਰਿਆ ਦੇ ਵਿੱਚ ਇਹਨੂੰ ਬੇੜੇ ਨੂੰ ਇੱਥੋਂ ਬਣਵਾ ਕੇ ਤੇ ਦਰਿਆ ਵਾਸਤੇ ਲੈ ਕੇ ਚੱਲੇ ਹਾਂ। ਤੇ ਇਸ ਦੇ ਦਰਿਆ ਦੇ ਵਿੱਚ ਇਹ ਜਿੱਦਾਂ ਟਰੈਕਟਰ ਤੇ ਟਰਾਲੇ, ਕੰਬਾਈਨਾਂ ਸਾਰੀਆਂ ਇਹਦੇ ਤੋਂ ਪਾਰ ਹੋਣਗੀਆਂ। ਸਭ ਤੋਂ ਖੁਸ਼ੀ ਵਾਲੀ ਗੱਲ ਇਹ ਆ ਕਿ ਜਿੱਦਾਂ ਕਣਕ ਝੋਨਾ ਅੱਗੇ ਜਿਹੜਾ ਸੀ ਉਹ ਬੋਰੀਆਂ ਦੇ ਵਿੱਚ ਭਰ ਕੇ ਤੇ ਫਿਰ ਛੋਟੀਆਂ ਬੇੜੀਆਂ ਰਾਹੀਂ ਪਾਰ ਕਰਦੇ ਹਾਂ, ਐਤਕੀ ਇਹ ਵੱਡਾ ਬੇੜਾ ਬਣਨ ਦੇ ਨਾਲ ਇਹ ਕਣਕ ਦਾ ਟਰੈਕਟਰ ਟਰਾਲਾ ਲੱਦਿਆ ਹੀ ਬੇੜੇ ਦੇ ਵਿੱਚ ਚੜ੍ਹ ਕੇ ਤੇ ਦੂਸਰੀ ਸਾਈਡ ਤੇ ਆ ਕੇ ਉਹਨੂੰ ਟਰੈਕਟਰ ਟਰਾਲੇ ਨੂੰ ਬੇੜੇ ਦੇ ਵਿੱਚੋਂ ਕੱਢ ਲਿਆ ਜਾਊਗਾ। ਤੇ ਇਹਦੇ ਨਾਲ ਟਾਈਮ ਤੇ ਪੈਸਾ ਦੋਵਾਂ ਦੀ ਬਚਤ ਹੋਈ। ਜਿੱਦਾਂ ਕੰਬਾਈਨਾਂ ਲਾ ਕੇ ਤੇ ਇੱਦਾਂ ਹੀ ਟਰਾਲੇ ਜਿਹੜੇ ਆ ਉਹ ਭਰੇ ਭਰਾਏ ਪਾਰ ਹੋ ਜਾਣਗੇ। ਪੂਰੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਦੋਸਤੋ।